ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਭਾਰਤ ਦੇਸ਼ ਦੇ ਹਥਿਆਰ ਕਾਲੀ ਬਾਰੇ। ਕਾਲੀ ਸਿਰਫ ਭਾਰਤ ਦੇਸ਼ ਦਾ ਹੀ ਨਹੀਂ, ਬਲਕਿ ਦੁਨੀਆ ਦੇ ਸਭ ਤੋਂ ਤਾਕਤਵਰ ਐਡਵਾਂਸ ਹਥਿਆਰਾਂ ਵਿੱਚੋਂ ਇੱਕ ਆ ਤੇ D R D O ਦਾ ਮੰਨਣਾ ਕਿ ਇਹ ਹਥਿਆਰ ਭਾਰਤ ਦੇਸ਼ ਦੀ ਤਾਕਤ ਨੂੰ ਦੋ ਗੁਣਾ ਜ਼ਿਆਦਾ ਕਰ ਦੇਵੇਗਾ। ਕਾਲੀ ਨੂੰ D R D O ਤੇ ਭਾਭਾ ਐਟੋਮਿਕ ਰਿਸਰਚ ਸੈਂਟਰ ਨੇ ਮਿਲ ਕੇ ਤਿਆਰ ਕੀਤਾ। ਇਹ ਇੱਕ ਹਾਈ ਐਨਰਜੀ Laser weapon ਆ, ਜਿਹਨੂੰ ਖਾਸ ਤੌਰ ਤੇ ਦੁਸ਼ਮਣ ਦੀਆਂ ਮਿਸਾਈਲਾਂ, ਸੈਟੇਲਾਈਟ ਤੇ ਕਮਿਊਨੀਕੇਸ਼ਨ ਸਿਸਟਮ ਨੂੰ ਨਸ਼ਟ ਕਰਨ ਵਾਸਤੇ ਬਣਾਇਆ ਗਿਆ। ਇਸ ਵੈਪਨ ਨੂੰ ਉੱਨੀ ਸੌ ਅੱਸੀ ਵਿੱਚ ਬਣਾਉਣਾ ਸ਼ੁਰੂ ਕੀਤਾ ਗਿਆ ਸੀ ਤੇ ਇਹ ਹਥਿਆਰ ਇੱਕ ਇਨਵਿਜ਼ੀਬਲ ਵੈਪਨ ਆ। ਇਹ ਨਾ ਤਾਂ ਕੋਈ ਧਮਾਕਾ ਕਰਦਾ ਤੇ ਨਾ ਹੀ ਕੋਈ ਆਵਾਜ਼ ਕਰਦਾ। ਇਸ ਦੀ ਇੱਕ ਲੇਜ਼ਰ ਐਨਰਜੀ ਹੀ ਦੁਸ਼ਮਣ ਦੇ ਵੈਪਨ ਨੂੰ ਨਸ਼ਟ ਕਰ ਸਕਦੀ ਆ। ਹੁਣ ਸਵਾਲ ਆਉਂਦਾ ਕਿ ਕਾਲੀ ਇੰਨਾ ਜ਼ਿਆਦਾ ਖਤਰਨਾਕ ਕਿਉਂ ਆ? ਇਸ ਗੱਲ ਦਾ ਜਵਾਬ ਇਸ ਵੈਪਨ ਦੀ ਲੇਜ਼ਰ ਕਿਰਨਾਂ ਵਿੱਚ ਜੋ ਐਨਰਜੀ ਹੈ, ਉਸ ਵਿੱਚ ਛੁਪਿਆ ਹੋਇਆ। ਕਾਲੀ ਇੱਕ ਅਲਟਰਾ ਪਾਵਰ ਲੇਜ਼ਰ ਛੱਡਦਾ, ਜਿਹੜਾ ਕਿਸੇ ਵੀ ਇਲੈਕਟ੍ਰੀਕਲ ਸਿਸਟਮ ਨੂੰ ਨਸ਼ਟ ਕਰ ਸਕਦਾ। ਕਾਲੀ ਦਾ ਨਿਸ਼ਾਨਾ ਇੰਨਾ ਜ਼ਿਆਦਾ ਪੱਕਾ ਕਿ ਇਹ ਚੱਲਦੇ ਫਿਰਦੇ ਟਾਰਗੇਟ ਨੂੰ ਵੀ ਪੂਰੀ ਤਰ੍ਹਾਂ ਹਿੱਟ ਕਰ ਦਿੰਦਾ। D R D O ਨੇ ਕਾਲੀ ਨੂੰ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਕਿ ਇਹ ਦੁਸ਼ਮਣ ਦੇ ਮਿਸਾਈਲ ਹਮਲੇ ਨੂੰ ਵੀ ਹਵਾ ਵਿੱਚ ਹੀ ਨਸ਼ਟ ਕਰ ਸਕਦਾ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਕਾਲੀ ਦੀ ਤਾਕਤ ਕਿੰਨੀ ਜ਼ਿਆਦਾ, ਤਾਂ ਤੁਹਾਨੂੰ ਦੱਸ ਦਈਏ ਕਿ ਕਾਲੀ ਦਾ ਮੇਨ ਮਾਡਲ ਆ ਜਿਹੜਾ, ਉਹ ਕਾਲੀ ਪੰਜ ਹਜ਼ਾਰ ਆ ਤੇ ਇਹ ਪੰਜਾਹ ਮੈਗਾਵਾਟ ਪਾਵਰ ਇੱਕ ਵਾਰ ਦੇ ਵਿੱਚ ਯੂਜ਼ ਕਰਦਾ। ਇਹ ਦੁਸ਼ਮਣ ਦੀ ਸੈਟੇਲਾਈਟ ਤੇ ਮਿਸਾਈਲ ਨੂੰ ਇੱਕ ਹਜ਼ਾਰ ਕਿਲੋਮੀਟਰ ਤੋਂ ਦੂਰ ਤੋਂ ਹੀ ਖਤਮ ਕਰ ਸਕਦਾ। D R D O ਨੇ ਇਸ ਨੂੰ ਭਾਰਤ ਦੇਸ਼ ਦੀ ਮਿਸਾਈਲ ਸ਼ੀਲਡ ਪ੍ਰੋਗਰਾਮ ਦਾ ਹਿੱਸਾ ਬਣਾਇਆ। ਇਹ ਇੰਨੀ ਜ਼ਿਆਦਾ ਤਾਕਤਵਰ ਆ ਕਿ ਦੁਸ਼ਮਣ ਦੇ ਆਧੁਨਿਕ ਤੋਂ ਆਧੁਨਿਕ ਹਥਿਆਰ ਵੀ ਇਸ ਦੇ ਸਾਹਮਣੇ ਫਿੱਕੇ ਪੈ ਜਾਣਗੇ। ਕਾਲੀ ਦਾ ਇਸਤੇਮਾਲ ਭਾਰਤ ਦੇਸ਼ ਦੀਆਂ ਕਈ ਰਣਨੀਤੀਆਂ ਵਿੱਚ ਕੀਤਾ ਜਾਵੇਗਾ। ਇਸ ਦਾ ਸਭ ਤੋਂ ਪਹਿਲਾ ਇਸਤੇਮਾਲ ਮਿਸਾਈਲ ਡਿਫੈਂਸ ਵਿੱਚ ਕੀਤਾ ਜਾਵੇਗਾ, ਜਿਹੜਾ ਕਿ ਦੁਸ਼ਮਣ ਦੀਆਂ ਆਉਣ ਵਾਲੀਆਂ ਮਿਸਾਈਲਾਂ ਨੂੰ ਹਵਾ ਵਿੱਚ ਹੀ ਨਸ਼ਟ ਕਰ ਦੇਵੇਗਾ। ਇਸ ਦਾ ਦੂਸਰਾ ਇਸਤੇਮਾਲ ਦੁਸ਼ਮਣ ਦੇਸ਼ ਦੀਆਂ ਸੈਟੇਲਾਈਟ ਤੇ ਕਮਿਊਨੀਕੇਸ਼ਨ ਸਿਸਟਮ ਨੂੰ ਨਸ਼ਟ ਕਰਨ ਵਾਸਤੇ ਕੀਤਾ ਜਾਵੇਗਾ ਤੇ ਇਹ ਸਪੇਸ ਵਿੱਚ ਵੀ ਦੁਸ਼ਮਣ ਦੇ ਹਥਿਆਰਾਂ ਨੂੰ ਨਸ਼ਟ ਕਰ ਦੇਵੇਗਾ। D R D O ਦੇ ਵਿਗਿਆਨਿਕ ਇਸ ਨੂੰ ਹੋਰ ਵੀ ਜ਼ਿਆਦਾ ਐਡਵਾਂਸ ਬਣਾਉਣ ਲਈ ਲਗਾਤਾਰ ਕੰਮ ਕਰ ਰਹੇ ਨੇ। ਕਾਲੀ ਨੂੰ ਹਜੇ ਪੂਰੀ ਤਰ੍ਹਾਂ ਦੁਨੀਆ ਦੇ ਸਾਹਮਣੇ ਨਹੀਂ ਲਿਆਂਦਾ ਗਿਆ। D R D O ਇਸ ਵਿੱਚ ਹਜੇ ਹੋਰ ਵੀ ਜ਼ਿਆਦਾ ਐਡਵਾਂਸ ਤਕਨੀਕ ਲਿਆ ਰਿਹਾ, ਜਿਹਨੂੰ ਕਿ ਭਾਰਤ ਦੇਸ਼ ਦੀ ਜਲ ਸੈਨਾ, ਥਲ ਸੈਨਾ ਤੇ ਨੇਵੀ ਸੈਨਾ ਦੇ ਵਿੱਚ ਐਡ ਕੀਤਾ ਜਾਵੇਗਾ। ਕਾਲੀ ਜਦੋਂ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ ਤੇ ਇਸ ਨੂੰ ਦੁਨੀਆ ਸਾਹਮਣੇ ਲਿਆਂਦਾ ਗਿਆ, ਤਾਂ ਇਹ ਭਾਰਤ ਦੇਸ਼ ਦਾ ਇੱਕ ਬਹੁਤ ਹੀ ਪਾਵਰਫੁੱਲ ਵੈਪਨ ਹੋਵੇਗਾ। ਤਾਂ ਦੋਸਤੋ, ਤੁਹਾਡਾ D R D O ਦੇ ਇਸ ਪ੍ਰੋਜੈਕਟ ਕਾਲੀ ਬਾਰੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ।